31 ਅਕਤੂਬਰ ਨੂੰ ਐਸਪੀ ਮਿੰਨ ਡਿسمبر ਦੇ ਜਿੱਦਾਂ ਸ਼ੁਰੂ ਹੋਣ ਲੱਗਾ ਤੇ ਅਕਤੂਬਰ ਦੇ ਐਂਡ 'ਚ ਤਾਨੂਬਰ ਦਾ ਭਈ 1984 ਦੇ ਜਿਹੜੀ ਜੈਨੋਸਾਈਡ ਦਾ ਸਾਡਾ ਰਿਮੈਂਬਰੈਂਸ ਹੁੰਦਾ ਯਾਦਗਾਰ ਹੁੰਦੀ 31 ਅਕਤੂਬਰ ਨੂੰ ਜਿਹੜਾ ਭਈ ਅੰਮਤਾ ਬਚਨੇ ਆ ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ ਭਈ 84 ਦੇ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ ਦਿਲਜੀਤ ਦਸਾਂਝ ਮੁੜ ਕੇ ਫੇ ਇਹਨਾਂ ਦੇ ਪਾਸ ਚੱਲਾ ਸਾਡੀ ਪਹਿਲਾਂ ਵੀ ਸਾਫ 700 ਇਹਨਾਂ ਮਰੀ ਜਿਸək ਬੋਬੜ ਇਸ ਡਿਸਐਗਰੀਮੈਂਟ ਹੋ ਰਹੀ ਸੀ ਦਲਜੀਤ ਨਾ ਦੇ ਮੈਨੇਜਰ ਨਾਲ ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮੰਗਦਾ ਹਾਂ ਤੁਹਾਡੇ ਕੋਲੋਂ ਅਹਿਮਤਾਬ ਚੇਲ ਕੋਲ ਤੇ ਮੈਂ ਕਹਿਆ ਤੂੰ ਇਤੋਂ ਵੱਡਾ ਹੈ ਤੂੰ ਰਹਿਣ ਦੇ ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ ਇਹ ਬੰਦਿਆਂ ਦੇ ਉੱਪਰ ਬਹੁਤ ਵੱਡੇ ਖੂਨਾਂ ਦੇ ਪੈਕਰ ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ ਤੇ 84 ਜਨਸ ਇਹਨੇ ਉਸ ਵੇਲੇ ਬਿਲਕੁਲ ਇਗਨੋਰ ਕਰਤਾ ਤੇ ਹੁਣ ਫੇ ਅਸ올 2025 ਵਿੱਚ ਅਕਤੂਬਰ ਦੇ 31 ਦਿਨ ਨੂੰ ਇਹਨਾਂ ਨੇ ਸ਼ੋਅ ਬਰੋਡਕਾસ્ટ ਕਰ ਰਹੇ ਆ ਯੋ ਵੀ ਹਾਰਾਂ ਦੇ ਪਈ ਫੰਡਰੇਜ਼ਿੰਗ ਕਰਨੀਆਂ ਇੰਤਹਾਬਚਨ ਨਾਲ ਦਲਜੀਤ ਜਸਾਂਝ ਨੇ ਸੰਸਥਾ ਜਿਹੜੀ ਪੰਜਾਬ ਦੀ ਨਵੀਂ ਜਿਹੜਾ ਪਹਿਲਾਂ ਸਾਡੇ ਮੁੰਡੇ ਹੁੰਦੇ ਸੀ ਨਾਲ ਉਹ ਵੀ ਫੰਡਰੇਜ਼ਿੰਗ ਚਾਣੀਆਂ ਵਧੀਆ ਕਰੋ ਫੰਡਰੇਜ਼ਿੰਗ ਪੰਜਾਬ ਲਈ ਪਰ ਤੁਸੀਂ ਇਹ ਫੰਡਰੇਜ਼ਿੰਗ ਹੋ ਰਹੀ ਸਾਰੀ ਸਮਝੋ ਤੁਸੀਂ ਗੱਲ ਇਹ ਜਿਹੜੇ ਬੰਦੇ ਉੱਪਰ ਇੰਨੇ ਵੱਡੇ ਇੰਤਹਾਬਚਨ ਦੇ ਵਿੱਚ ਇਲਜ਼ਾਮ ਅਲਿਗੇਸ਼ਨ ਲੱਗਿਓ ਆ ਜੈਨੋਸਾਈਡ ਦੇ ਉਹਨੂੰ ਚਿੱਟੀ ਚਿੱਟੀ ਜਿਹੜੀ ਕਹਿੰਦੇ ਬਈ ਜਿਹੜੀ ਸਾਫ ਕਰਕੇ ਜਿਹੜੀ ਭਈ ਸਾਰੀ ਸਫਾਈ ਕਰ ਰਹੇ ਉਹਦੀ ਦਿਲਜੀਤ ਜਸਾਂ ਜ ਉਹਨਾਂ ਬਹਿ ਕੇ ਉਸ ਥਾਂ ਤੇ ਬ੍ਰੋਡਕਾਸਟ ਕਰਨ ਲਈ ਕਾਤੋਂ ਸੀਗੇ ਇਹਦਾ ਦੇ ਬੰਦੇ ਜਿਹੜੇ ਭਈ ਅੱਜ ਕੱਲ ਹੀਰੋ ਬਣੇ ਫਿਰਦੇ ਹਾਲੀਵੁੱਡ ਬਾਲੀਵੁੱਡ ਦੇ ਅਸੀਂ ਜਾ ਕੇ ਉਹਨਾਂ ਬੈਨੇ ਸਾਡੇ 스타 ਜਿਹੜੇ ਕਹਿੰਦੇ ਸੀ ਪੰਜਾਬੀ ਆ ਸਾਨੂੰ ਦੋਖਿਆ ਪੰਜਾਬ ਦਾ ਪੰਜਾਬ ਤੋਂ ਉਹਨਾਂ ਏਰੀਆਈ ਆ ਤੇ ਤੁਸੀਂ ਜਾ ਕੇ ਉਸ ਰਾਤ ਨੂੰ ਉਸ ਰਾਤ ਨੂੰ ਬੈਨੇ ਜਦੋਂ ਦਿੱਲੀ ਦੇ ਵਿੱਚ ਗਲੀਆਂ ਖੂਨ ਨਾਲ ਭਰ ਗਈਆਂ ਸਿੱਖਾਂ ਦੀਆਂ ਤੇ ਤੁਸੀਂ ਜਾ ਕੇ ਉਸ ਵੇਲੇ ਹੁਣ ਜਾ ਕੇ ਬੈਠੀ ਹੋਣਾ ਚਲੋ ਜੀ ਪੰਜਾਬ ਦੇ ਫਾਉਂਡਰਸ ਕਹੀਏ ਤੇ ਲੋਕ ਤਾਂ ਸਾਰਾ ਭੁੱਲ ਜੂਗੇ ਤੁਹਾਡੀ ਬੱਲੇ ਬੱਲੇ ਹੋ ਗਈ ਇਹ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਜਦਜੀਤ ਤੂੰ ਹਰਦਾ ਵੀ ਨਹੀਂ ਗਲਤੀ ਕਰ ਮੈਂ ਜਦੋਂ ਕਿੰਨੀ ਵਾਰੀ ਕਿਹਾ ਇਹਦੇ ਬੰਦੇ ਤੂੰ ਦੂਰ ਹੈ ਆਪਣਾ ਕੰਮ ਕਰੀ ਜਾ ਤੂੰ ਬਹੁਤ ਵੱਡਾ ਸੁਪਰਸਟਾਰ ਹੈਂ ਸਾਰੇ ਪੰਜਾਬੀਆਂ ਤੇਰੇ ਪਰਮਾਨ ਹੈਂ ਇਦਾਂ ਦੇ ਕੰਮ ਕਰਕੇ ਤੂੰ ਆਪਣੇ ਆਪ ਨੂੰ ਬਹੁਤ ਪਿੱਛੇ ਕਰ ਰਿਹਾ ਸੋ ਜਿਹੜੇ ਫਾਲੋਅਰ ਹੈ ਇਹ ਗੁੱਸੇ ਹੁਣ ਤੁਹਾਡੀ ਕੋਈ ਗੱਲ ਨਹੀਂ ਗਈ ਤੁਸੀਂ ਜੇ ਉਸ ਦੇ 84 ਦਿੱਲੀ ਹੁੰਦੇ ਤੁਹਾਡੇ ਪਰਵਾਸជា ਤੁਸੀਂ ਕੋਈ ਹੋਰ ਸੋਚਦੇ ਜੇ ਮੇਰੇ ਘਰ ਗੱਲ ਦਾ ਤੁਹਾਨੂੰ ਗੁੱਸਾ ਆਉਂਦਾ ਰਾਈਟ ਆਪਣੇ ਕਈ ਵਾਰ ਬੋਲਰ ਵੀ ਫੋਲੋਅਰ ਵੀ ਹੋ ਜਾਂਦੇ ਬਲਾਈਂਡ ਕੋਈ ਨਹੀਂ ਸਾਡੇ ਕੋ ਬੰਦੇ ਨੂੰ ਫੋਲੋ ਕਰਦੇ ਗਲਤ ਕਰਦੇ ਫੇ ਤੁਸੀਂ ਵੀ ਸੋਚੋ ਭਈ ਕਿੱਥੇ ਜਿਹੜੀ ਜਿਹੜੀ ਭਈ ਸੰਸਥਾ ਉਸ ਦੇ ਪੈਸੇ ਲਾਏ ਇਹਨਾਂ ਕੋਲ ਮਦਹਾਵਤਾਂ ਕੋਲ ਸਿੱਖਾਂ ਦੀ ਸੰਸਥਾ ਔਰ ਮੈਂ ਕਈ ਵਾਰ ਬੰਦਿਆਂ ਵਿੱਚੋਂ ਬੰਦੇ ਮੈਨੂੰ ਆਪ ਜਾਣਦੇ ਆ ਕੋਈ ਪਰਵਾਹ ਨਹੀਂ ਹੁੰਦੀ ਇਹਦਾ ਮਤਲਬ ਉਹਨਾਂ ਨੂੰ ਕਿਉਂਕਿ ਇਦਾਂ ਦੇ ਬੰਦੇ ਤੁਸੀਂ ਆ ਕੇ ਟਾਲੀ ਫੰਡਰੇਜ ਕਰ ਰਹੇ ਆ ਤੁਹਾਡਾ ਕੋਈ ਲਿਮਟ ਹੈਗਾ ਕੋਈ ਅੰਤ ਹੈਗਾ ਕੋਈ ਤੁਹਾਡਾ ਬਈ ਇਦਾਂ ਕੋਈ ਹੈਗਾ ਤੁਹਾਡੇ ਸਟੈਂਡਰਡ ਤੇ ਕਿਹਤੋਂ ਕੌਣ ਤੁਹਾਡੇ ਲਈ ਪੈਸੇ ਇਕੱਠੇ ਕਰ ਰਿਹਾ 31 ਅਕਤੂਬਰ ਨੂੰ ਵੀ ਜਾਂ ਅਕਤੂਬਰ ਦੇ ਵਿੱਚ ਕਾ ਨਵੰਬਰ ਵਿੱਚ ਕੋਈ ਵੀ ਮਹੀਨਾ ਹੋਵੇ ਇਦਾਂ ਦਾ ਬੰਦਾ ਤੁਹਾਡੇ ਲਈ ਪੈਸੇ ਇਕੱਠੇ ਕਰਦਾ ਸਾਨੂੰ ਵੀ ਥੋੜਾ ਸੋਚਣਾ ਚਾਹੀਦਾ ਚਲੋ ਠੀਕ ਆ ਦਲਜੀਤ ਸਿੰਘ ਤੂੰ ਕਰਦਾ ਖੁਸ਼ੀ ਹੋ ਗਈ ਤੈਨੂੰ ਵੀ ਪਰ ਜੋ ਤੁਸੀਂ ਆ ਕੀਤਾ ਨਾ ਹੁਣ ਇਹਨੂੰ ਸਫਾਈ ਦੇ ਰਹੇ ਆ ਸਾਰੇ ਇੰਡੀਆ ਦੇ 31 ਰੀਗ ਨੂੰ ਦੀ ਇਹ ਨਾਲ ਬਹਿ ਕੇ ਸ਼ੋਅ ਜਿਹੜਾ ਆ ਰਿਹਾ ਇਹ ਕੋਈ Accident on the go.